ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ 'ਚ। ਅੱਜ ਅਸੀਂ ਲੈ ਕੇ ਆਏ ਹਾਂ ਮਾਰਵਾੜੀ ਘੋੜਾ ਤੇ ਦੋ ਨੁਕਰੇ ਬੱਚੇ ਵਿਕਾਊ ਨੇ। ਵਧੀਆ ਬਲੱਡ ਲਾਈਨ, ਮਾਰਵਾੜੀ ਆਲੀਸ਼ਨ ਬਲੱਡ ਲਾਈਨ ਤੇ ਨੁਕਰੇ, ਇੱਕ ਨੂਰੇ ਦਾ ਪੋਤਾ ਤੇ ਦੂਜਾ ਹੈਗਾ ਜੀ ਪਾਰਸ ਬਲੱਡ ਲਾਈਨ ਚੋਂ। ਰੇਟ ਮੌਕੇ ਤੇ ਹੋ ਜਾਊਗਾ, ਰੇਟ ਹੈ ਜਿਹੜਾ ਤੁਸੀਂ ਮੌਕੇ ਤੇ ਤੈਅ ਕਰ ਸਕਦੇ ਹੋ ਜੀ। ਪਿੰਡ ਹੈਗਾ ਰੋੜਕੀ ਸਰਦੂਲਗੜ੍ਹ ਮਾਨਸਾ, ਪਿੰਡ ਰੋੜਕੀ ਸਰਦੂਲਗੜ੍ਹ ਮਾਨਸਾ 'ਚ ਮਾਰਵਾੜੀ ਘੋੜਾ ਤੇ ਦੋ ਨੁਕਰੇ ਬੱਚੇ ਵਿਕਾਊ ਨੇ ਜੀ। ਤੇ ਜਿਹੜੇ ਖਰੀਦਣ ਦੇ ਚਾਹਵਾਨ ਨੇ ਉਹੀ ਕਾਲ ਕਰਨ, ਜਿਨ੍ਹਾਂ ਨੇ ਖਰੀਦਣੇ ਨੇ ਉਹੀ ਫੋਨ ਕਰਨ, ਫਾਲਤੂ ਬੰਦਾ ਫੋਨ ਨਾ ਕਰੇ। ਤੇ ਨੰਬਰ ਨੋਟ ਕਰ ਲਓ, ਰੇਟ ਮੌਕੇ ਤੇ ਤਿਰਾਸੀ ਛੇ ਸੌ ਛੇ ਅਠਾਰਾਂ ਪੰਜ ਸੌ ਸੱਠ, ਤਿਰਾਸੀ ਛੇ ਸੌ ਛੇ ਅਠਾਰਾਂ ਪੰਜ ਸੌ ਸੱਠ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮਾਰਵਾੜੀ ਘੋੜਾ ਤੇ ਦੋ ਨੁਕਰੇ ਬੱਚੇ ਨੇ ਜਿਹੜੇ ਖਰੀਦ ਸਕਦੇ। ਰੇਟ ਮੌਕੇ ਦੱਸਿਆ ਉਹ ਚਾਹਵਾਨ ਵੀਰ ਹੀ ਫੋਨ ਕਰਨ, ਫਾਲਤੂ ਬੰਦਾ ਕੋਈ ਫੋਨ ਨਾ ਕਰੇ ਜੀ। ਬਸ ਖਰੀਦਣ ਦੇ ਲਈ ਤੁਸੀਂ ਇਸ ਨੰਬਰ ਤੇ ਕਾਲ ਕਰ ਸਕਦੇ ਹੋ, ਰੇਟ ਮੌਕੇ ਤੇ ਤੈਅ ਹੋ ਜਾਊਗਾ ਜੀ। trala ਵਿਕਾਊ ਹੈ ਜੀ। ਟਰਾਲੇ ਦਾ ਸਾਈਜ਼ ਹੈ ਜੀ ਸੋਲਾਂ ਬਾਏ ਸੱਤ, ਦੋ ਹਜ਼ਾਰ ਪੱਚੀ ਮਾਡਲ, ਹੈਵੀ ਕੈਂਚੀ, ਤਿੰਨ ਫੁੱਟ plasma bed, two K paint, area Jalandhar Hoshiarpur road Mandiala, ਨੇੜੇ ਸ਼ਾਮ ਚੁਰਾਸੀ। ਫੁੱਲ ਹੈਵੀ ਬਣਿਆ ਹੋਇਆ ਤੇ ਜਿਹੜਾ ਕੁਝ ਤੁਹਾਨੂੰ ਦਿਖਾਇਆ ਗਿਆ ਇਸ ਤਰ੍ਹਾਂ ਦਾ ਹੀ ਮਿਲੂਗਾ, ਕੋਈ ਇਹ ਨਹੀਂ ਹੈਗਾ ਕਿ ਦਿਖਾਇਆ ਕੁਝ ਹੋਰ ਅਤੇ ਬਾਅਦ ਚ ਕੁਝ ਹੋਰ ਹੋਊਗਾ। ਪੂਰਾ ਓਕੇ ਜੈਨੂਅਨ ਕੰਮ ਹੈ ਇਹਨਾਂ ਦਾ ਜੀ, ਠੀਕ ਹੈ ਜੀ। ਤੇ ਨੰਬਰ ਨੋਟ ਕਰ ਲਓ ਜੀ, ਅਠੱਤਰ ਇੱਕ ਸੌ ਪੰਤਾਲੀ ਜ਼ੀਰੋ ਬਾਈ ਪੰਜਾਹ। ਇਸ ਨੰਬਰ ਤੇ ਫੋਨ ਕਰਕੇ trala ਦੋ ਲੱਖ ਛਿਹੱਤਰ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਬਾਕੀ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ, ਬਹੁਤ ਸੋਹਣਾ ਤੇ ਹੈਵੀ ਬਣਿਆ ਹੋਇਆ। ਗੁਰਦਿਆਲ ਕੰਬਾਈਨ ਵਿਕਾਊ ਆ, ਦੋ ਹਜ਼ਾਰ ਸਤਾਰਾਂ ਮਾਡਲ, ਪੂਰੀ ਸਾਫ਼ ਮਸ਼ੀਨ, ਸੱਠ ਪਰਸੈਂਟ ਟਾਇਰ ਨਾਲ ਦੇ, ਏਰੀਆ ਬਰਨਾਲਾ, ਰੇਟ ਦਸ ਲੱਖ ਤੀਹ ਹਜ਼ਾਰ। ਪੂਰੀ ਸਾਫ਼ ਮਸ਼ੀਨ, ਸੱਠ ਪਰਸੈਂਟ ਟਾਇਰ ਨੇ ਨਾਲ ਦੇ, ਏਰੀਆ ਬਰਨਾਲਾ, ਰੇਟ ਦਸ ਲੱਖ ਤੀਹ ਹਜ਼ਾਰ। ਬਾਹਠ ਅੱਠ ਸੌ ਚਾਰ ਛਪੰਜਾ ਇੱਕ ਸੌ ਅਠਾਈ ਇਸ ਨੰਬਰ ਤੇ ਫੋਨ ਕਰਕੇ ਗੁਰਦਿਆਲ ਕੰਬਾਈਨ ਦੋ ਹਜ਼ਾਰ ਸਤਾਰਾਂ ਮਾਡਲ ਪੂਰੀ ਸਾਫ਼ ਦਸ ਲੱਖ ਤੀਹ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ ਜੀ। ਪੂਰੀ ਸਾਫ਼ ਮਸ਼ੀਨ ਹੈ, ਕਿਸੇ ਵੀ ਤਰ੍ਹਾਂ ਦੀ ਕਮੀ ਪੇਸ਼ੀ ਨਹੀਂ ਦੇਖਣ ਨੂੰ ਮਿਲੂਗੀ। preet ਸੱਠ ਉਣੰਜਾ ਟਰੈਕਟਰ ਵਿਕਾਊ ਆ, ਦੋ ਹਜ਼ਾਰ ਗਿਆਰਾਂ ਮਾਡਲ, ਸੱਠ ਐਚ ਪੀ, ਪਚਾਸੀ ਪਰਸੈਂਟ ਟਾਇਰ ਨੇ ਜੀ। ਪਿੰਡ ਕਪੂਰੀ ਐਨ ਆਰ I ਭਰਾ ਦਾ ਟਰੈਕਟਰ ਹੈ, ਬਹੁਤ ਹੀ ਘੱਟ ਚੱਲਿਆ ਹੋਇਆ, ਸਾਫ਼ ਕੰਡੀਸ਼ਨ ਦਾ ਐਨ ਆਰ I ਭਰਾ ਦਾ ਇਹ ਟਰੈਕਟਰ ਹੈ। ਦੋ ਲੱਖ ਪੈਂਹਠ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ। ਮੌਕੇ ਤੇ ਬਾਹ ਕੇ ਚਲਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ। ਤੇ ਨੰਬਰ ਹੈ ਬਿਆਸੀ ਛੇ ਸੌ ਛਿਆਲੀ ਗਿਆਰਾਂ ਇੱਕ ਸੌ ਤਰਤਾਲੀ, ਬਿਆਸੀ ਛੇ ਸੌ ਛਿਆਲੀ ਗਿਆਰਾਂ ਇੱਕ ਸੌ ਤਰਤਾਲੀ। ਇਸ ਨੰਬਰ ਤੇ ਫੋਨ ਕਰਕੇ ਤੁਸੀਂ preet ਸੱਠ ਉਣੰਜਾ ਟਰੈਕਟਰ ਦੋ ਹਜ਼ਾਰ ਗਿਆਰਾਂ ਮਾਡਲ ਦੋ ਲੱਖ ਪੈਂਹਠ ਹਜ਼ਾਰ ਦੇ ਵਿੱਚ ਖਰੀਦ ਸਕਦੇ ਹੋ।
ਆਹ ਗੰਨੇ ਵਾਲੀ ਇੱਥੋਂ ਸਟਾਰਟ ਆ ਜੀ। ਆਹ ਰਸਤਾ, ਆਹ ਬੜਾ ਬਾਈ ਫੁੱਟ ਰਸਤਾ ਨਾਲ।
ਇੱਧਰ ਆ ਚਮਕੌਰ ਸਾਹਿਬ ਪੈ ਗਿਆ, ਨੇੜੇ ਸ਼ਹਿਰ ਪੈ ਗਿਆ ਔਰ ਇਹਦੇ ਇੱਕ ਕਿਲੋਮੀਟਰ। ਆ ਗੰਨੇ ਵਾਲੀ ਇੱਥੋਂ ਸ਼ੁਰੂ ਹੋ ਜਾਂਦੀ ਹੈ ਜਾਂ ਸਾਰਾ ਹੀ ਗੰਨਾ ਖੜਾ ਕਮਾਦ ਚ। ਆ ਨਾਲ ਨਾਲ ਵੀ ਰਸਤਾ ਜਾਂਦਾ, ਦੋ ਕਿੱਲਿਆਂ ਦੀ ਲਾਂਬ ਇੱਧਰ ਨੂੰ, ਇੱਧਰ ਨੂੰ ਦੋ ਕਿੱਲੇ ਦੇ ਲਾਂਬ ਨਾਲ ਰਸਤਾ ਲੱਗਦਾ ਆਪਣੇ ਸਿਰੇ ਦੇ ਸਿਰੇ ਤੱਕ। ਆ ਗੰਨੇ ਵਾਲੀ ਸਾਰੀ ਉਹ ਚੌਰਸ ਟਾਕਾ, ਬਿਲਕੁਲ ਤਕਸੀਮ ਜ਼ਮੀਨ ਆ, ਇੱਕ ਫਰਦ ਆ, ਇੱਕ ਦੇ ਨਾਂ ਆ। ਕੱਲੀ ਮੋਟਰ ਆ ਗੱਭੇ, ਮਤਲਬ ਕਨੈਕਸ਼ਨ ਆ ਗੰਨੇ ਦੇ ਗੱਭੇ ਆ ਮੋਟਰ। ਹੁਣ ਥੋੜ੍ਹਾ ਜਿਹਾ ਜਾਣਾ ਔਖਾ, ਗਿੱਲਾ ਉਸ ਹੀ ਪਈ ਹੋਈ ਹੈ ਨਾ। ਉਹ ਸਾਢੇ ਸੱਤ ਦੀ ਮੋਟਰ ਆ, ਪੂਰਾ ਫੁੱਲ ਪਾਣੀ ਆ, ਤਿੰਨ ਤਿੰਨ ਇੰਚੀ ਪ੍ਰੈਸ਼ਰ, ਅੱਸੀ ਨੱਬੇ ਫੁੱਟ ਤੇ ਚੱਲਦੀਆਂ ਸਾਡੇ ਮੋਟਰਾਂ ਉਰੇ। ਆ ਪੂਰਾ ਟੌਪ ਦਾ ਕਮਾਦ ਖੜਾ, ਬਿਲਕੁਲ ਇੱਕ ਨੰਬਰ ਵਧੀਆ ਗੰਨਾ ਐਨ। ਆਹ ਉੱਥੋਂ ਚੱਲ ਕੇ ਉਰੇ ਤੱਕ ਇੱਧਰੋਂ ਇੱਧਰ ਆ ਵੱਟ ਚਲੇ ਗਈ ਇੱਦਾਂ ਸਿੱਧੀ ਇੱਦਾਂ ਮਤਲਬ। ਆ ਅੱਗੇ ਖਵਾਉਣ ਵਾਲਾ ਰੋਡ ਆ ਜਾਂਦਾ, ਚਮਕੌਰ ਸਾਹਿਬ ਦੇ ਖਵਾਉਣ ਨੂੰ ਜਾਂਦਾ। ਇਹ ਸਾਹਮਣੇ ਮਕਾਨ ਪਏ ਹੋਏ ਜਿਹੜੇ ਰੋਡ ਦੇ ਉੱਪਰ ਪਏ ਹੋਏ, ਮੇਨ ਰੋਡ ਆ। ਨਾਲ ਥੋੜ੍ਹੀ ਦੂਰ ਤੇ ਹੀ ਭਾਰਤਮਾਲਾ ਪ੍ਰੋਜੈਕਟ ਰੋਡ ਬਣ ਰਿਹਾ, ਉਹ ਬੜਾ ਬੜਾ ਰੋਡ ਬਣ ਰਿਹਾ ਨਾਲ ਇੱਥੇ ਦੇ, ਮਤਲਬ ਥੋੜ੍ਹੀ ਉਹਦੇ ਆ ਚਾਰ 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 ਕੁ ਕਿੱਲੇ ਫਰਕ ਨਾਲ, ਚਾਰ ਪੰਜ ਕਿੱਲਿਆਂ ਦੇ ਫਰਕ ਨਾਲ।
ਆਹ ਮੋਟਰ ਆ ਜੀ, ਬਿਲਕੁਲ ਸੈਂਟਰ ਦੇ ਵਿੱਚ ਮੋਟਰ ਆ। ਕੋਈ ਮਤਲਬ ਪਾਈਪ ਲਾਈਨ ਦੀ ਲੋੜ ਨਹੀਂ, ਕੋਈ ਕੁਛ ਨਹੀਂ। ਗੱਬੇ ਮੋਟਰ ਪਰ ਤੇ ਚਾਰੇ ਪਾਸੇ ਨੂੰ ਪਾਣੀ ਜਾਂਦਾ। ਆਹ ਮੋਟਰ ਦਾ ਕੋਠਾ ਬਣਿਆ ਆ। ਬਸ ਇੱਥੇ ਇੱਥੇ ਆ ਡਿੱਗੀ ਜਿਹੀ ਪਾਣੀ ਉੱਧਰ ਨੂੰ ਔਰ ਉੱਧਰ ਨੂੰ ਜਾਂਦਾ, ਕੋਈ ਪਾਈਪ ਲਾਈਨ ਦੀ ਲੋੜ ਨਹੀਂ, ਕੋਈ ਖਾਲ ਨਹੀਂ, ਕੋਈ ਕੁਛ ਨਹੀਂ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ, ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।